ਕੋਲ ਸਲਵਾਰ ਜੜ ਕੇ ਤਿਆਰ ਕਰੀ ਹੋਈ ਹੈ ਵਲ ਪਾ ਕੇ। ਆਪਾਂ ਨੇ ਹੁਣ ਮੂਹਰੀ ਦੀ ਲੀਰ ਲਾਉਣੀ ਹੈ। ਇੱਕੋ ਵਖੇ ਦੇ ਵਿੱਚ ਨਾਲੇ ਬੁਕਰਮ ਲਾਵਾਂਗੇ, ਨਾਲੇ ਇਹ ਲੀਰ ਲਾਵਾਂਗੇ। ਉਹ ਕਿਸ ਤਰ੍ਹਾਂ ਜਿਹੜਾ ਕੱਪੜਾ ਆਪਣਾ ਆਹ ਜਿਹੜੀ ਮੂਹਰੀ ਦੀ ਲੀਰ ਲਾਈ ਹੈ, ਇਹਨੂੰ ਇਹਦੇ ਨਾਲ ਨਾਲ ਮੋੜ ਦੇਣਾ।
ਬੁਕਰਮ ਦੇ ਨਾਲ ਨਾਲ
ਬੁਕਰਮ ਦੇ ਨਾਲ ਨਾਲ ਇੱਥੋਂ ਮੋੜ ਦਿੰਦੀਆਂ ਨੇ, ਇੱਥੋਂ ਮੋੜਨ ਦੀ ਲੋੜ ਨਹੀਂ ਰਹੀ ਹੁਣ। ਇਹ ਲਈ ਜਿਹੜੀ ਆਹ ਚੀਜ਼ ਆ, ਇੱਥੇ ਕਿਸੇ ਉਹਨਾਂ ਦਾ ਫਰਕ ਪੈ ਜਾਂਦਾ, ਸਲਵਾਰ ਆਟੋਮੈਟਿਕ ਘੁੰਮ ਜਾਂਦੀ ਹੈਗੀ। ਤੇ ਹੁਣ ਆਪਾਂ ਨੇ ਇੱਥੋਂ ਆਹ ਦੋਨੇ ਸਿਉਣਾ ਮਿਲਿਆਉਂਗੇ।
ਜਦੋਂ ਤੁਸੀਂ
ਆਹ ਦੇਖੋ, ਆਹ ਬਾਲੇ ਵਾਲੀ ਸਿਉਣ ਆ ਗਈ, ਇਧਰੋਂ ਆਹ ਆ ਗਈ। ਇਹਨੂੰ ਤੁਸੀਂ ਇਹਦੇ ਵਿੱਚ ਆ ਜਾਂਦਾ ਸਲਵਾਰ ਦੇ ਵਿੱਚ।
ਟੌਪਿਕ ਹੈ।
ਜਦੋਂ ਤੁਸੀਂ ਉੱਪਰਲੇ ਕੱਪੜੇ ਨੂੰ ਖਿੱਚ ਲੈਂਦੇ ਆ, ਸਲਵਾਰ ਦੀ ਇਹ ਮੂਹਰੀ ਫਿਰ ਜਾਂਦੀ ਹੈਗੀ, ਆਹ ਚੀਜ਼ ਫਿਰ ਜਾਂਦੀ ਹੈਗੀ, ਤਾਂ ਸਲਵਾਰ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਉੱਪਰ। ਅੱਜ ਦੇ ਟੌਪਿਕ ਦੇ ਵਿੱਚ ਜਿਹੜੀ ਅਸੀਂ ਇਸ ਨੂੰ ਵੀਡੀਓ ਬਣਾਉਣੀ ਹੈਗੀ, ਉਹ ਸਲਵਾਰ ਦੀ ਮੂਹਰੀ ਤੇ ਬਣਾਉਣੀ ਹੈ ਵੀ ਮੂਹਰੀ ਕਿਵੇਂ ਬਣਾਉਣੀ ਹੈ, ਕਿਵੇਂ ਇਹਦੀ ਲੀਰ ਜੜਨੀ ਹੈਗੀ। ਮੂਹਰੀਆਂ ਤਾਂ ਆਮ ਭੈਣਾਂ ਸਾਰੀਆਂ ਭਰ ਲੈਂਦੀਆਂ, ਵਿੰਗੇ ਟੇਢੇ ਬਗੇ ਤੇ ਸਾਰੀਆਂ ਹੀ ਮਾਰ ਲੈਂਦੀਆਂ ਨੇ ਭੈਣਾਂ, ਕਹਿੰਦੇ ਅਸੀਂ ਤਾਂ ਮੂਹਰੀ ਬਣਾ ਲਈ। ਪਰ ਜਦੋਂ ਆਪਾਂ ਜੜਦੇ ਆਂ, ਬੁਕਰਮ ਜੜਦੇ ਆਂਗੇ, ਉਹਦੇ ਉੱਪਰ ਤੁਹਾਨੂੰ ਜ਼ਰੂਰ ਇੱਕ ਟੌਪਿਕ ਜ਼ਰੂਰ ਦੱਸਣਾਗਾ ਵੀ ਇਹ ਘੁੰਮਣ ਕਿਉਂ ਲੱਗ ਜਾਂਦੀ ਹੈਗੀ, ਇਹ ਖਿੱਚ ਮਾਰ ਲੱਗ ਜਾਂਦੀ ਹੈ, ਖਿੱਚ ਮਾਰ ਕੇ ਘੁੰਮਣ ਲੱਗ ਜਾਂਦੀ ਹੈ, ਤੁਸੀਂ ਮੂਹਰੋਂ ਫੇਰ ਵੀ ਲੈਂਦੇ ਹੋ। ਇਹਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ ਇਸ ਟੌਪਿਕ ਦੇ ਵਿੱਚ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਪਣੇ ਕੋਲੇ ਆਹ ਮੂਹਰੀ ਦੀ ਲੀਰ ਹੈ ਤੇ ਆਪਣੇ ਕੋਲੇ ਸਲਵਾਰ ਜੜ ਕੇ ਤਿਆਰ ਕਰੀ ਹੋਈ ਹੈ ਵਲ ਪਾ ਕੇ। ਆਪਾਂ ਨੇ ਹੁਣ ਮੂਹਰੀ ਦੀ ਲੀਰ ਲਾਉਣੀ ਹੈ। ਇੱਕੋ ਵਖੇ ਦੇ ਵਿੱਚ ਨਾਲੇ ਬੁਕਰਮ ਲਾਵਾਂਗੇ, ਨਾਲੇ ਇਹ ਲੀਰ ਲਾਵਾਂਗੇ। ਉਹ ਕਿਸ ਤਰ੍ਹਾਂ ਲਾਉਣੀ ਹੈ? ਪਹਿਲਾਂ ਆਪਾਂ ਨੇ ਇੱਥੇ ਬੁਕਰਮ ਦੇ ਆਹ ਦੋਨੇ ਲੀਰਾਂ ਨੂੰ, ਨਾਲੇ ਸਲਵਾਰ ਨੂੰ, ਨਾਲੇ ਜਿਹੜੀ ਮੂਹਰੀਆਂ ਤੇ ਆਪਾਂ ਲੀਰ ਹੈ ਕੱਪੜਾ, ਇਹਨੂੰ ਜੋੜ ਕੇ ਧਰ ਲੈਣਾ ਸਿੱਧੇ ਪਾਸੇ ਦੋਨਾਂ ਦੇ ਇਕੱਠੇ। ਤਾਂ ਇਹਨੂੰ ਆਪਾਂ ਨੇ ਇੱਥੇ ਲੈ ਜਾਣਾ ਆਹ ਚੀਜ਼ ਤੇ। ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ, ਜੇ ਤੁਸੀਂ ਸਿਉਣ ਇਹ ਆਹ ਬਾਹਰਲੇ ਪਾਸੇ ਉਲਟਾਈ ਹੈ, ਤਾਂ ਦੂਜੀ ਸਿਉਣ ਵੀ ਆਪਣੀ ਆਹ ਜਿਹੜੀ ਸਿਉਣ ਹੈ, ਇਹ ਵੀ ਬਾਹਰਲੇ ਪਾਸੇ ਉਲਟਾਇਓ। ਜੇ ਇਹ ਅੰਦਰ ਉਲਟਾਈ ਹੈ ਤਾਂ ਇਹਨੂੰ ਵੀ ਅੰਦਰ ਹੀ ਉਲਟਾਇਓ। ਵੈਸੇ ਸਲਵਾਰ ਦੀ ਜਿਹੜੀ ਸਿਲਾਈ ਹੁੰਦੀ ਹੈ, ਇਹਨੂੰ ਅੰਦਰਲੇ ਪਾਸੇ ਹੀ ਉਲਟਾਉਣਾ ਚਾਹੀਦਾ, ਪਾਲੇ ਵਾਲੇ ਪਾਸੇ। ਤਾਂ ਹੁਣ ਆਪਾਂ ਨੇ ਆਹ ਬੁਕਰਮ ਆਪਣੇ ਕੋਲ 1.5 ਇੰਚ ਚੌੜੀ ਹੈ ਬੁਕਰਮ, ਇਹਨੂੰ ਇੱਕ ਵਖੇ ਦੇ ਵਿੱਚ ਆਪਾਂ ਲਾ ਦੇਣਾ। ਕਿਵੇਂ ਲਾ ਦੇਣਾ? ਦੋਨੇ ਲੀਰਾਂ ਆਪਾਂ ਨੇ ਇਕੱਠੀਆਂ ਤਾਂ ਰੱਖੀਆਂ ਜੋੜ ਕੇ, ਆ ਦੇਖੋ ਤੁਹਾਨੂੰ ਪਹਿਲਾਂ ਵੀ ਦਿਖਾਇਆ ਹੈਗਾ, ਦੋਨੇ ਲੀਰਾਂ ਇਕੱਠੀਆਂ ਤਾਂ ਰੱਖੀਆਂ ਨੇ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈਗਾ, ਆਪਾਂ ਨੇ ਬੁਕਰਮ ਉੱਪਰ ਧਰ ਲੈਣੀ ਹੈ। ਜਿੰਨਾ ਆਪਾਂ ਨੇ ਦਬਾਅ ਰੱਖਣਾ ਉਸ ਹਿਸਾਬ ਨਾਲ ਆਪਾਂ ਨੇ ਇਹ ਬੁਕਰਮ ਉੱਤੇ ਧਰ ਕੇ ਇਹਨੂੰ ਲਾਉਣੀ ਸ਼ੁਰੂ ਕਰ ਦੇਣੀ। ਆਹ ਹੁਣ ਆਪਾਂ ਅੰਦਰਲੇ ਪਾਸੇ, ਬਾਲੇ ਵਾਲੇ ਪਾਸੇ, ਜਿਹਨੂੰ ਬਾਲਾ ਕਹਿੰਦੇ ਨੇ, ਉਸ ਪਾਸੇ ਉਲਟਾ ਲਈ ਹੈ। ਹੁਣ ਆਪਾਂ ਨੇ ਲਾਉਂਦੇ ਤੁਰੇ ਜਾਣਾਗਾ ਉਹਨੇ ਨੂੰ ਦਬਾਅ ਦੇ ਉੱਤੇ। ਤਾਂ ਹੁਣ ਆਪਣੇ ਕੋਲ ਜਿਹੜੀ ਆਹ ਸਿਉਣ ਹੈ, ਇਹਨੂੰ ਆਪਾਂ ਨੇ ਇਹਨੂੰ ਇੱਧਰ ਉਲਟਾਇਆ ਸੀ, ਇਹਨੂੰ ਉਧਰਲੇ ਪਾਸੇ ਉਲਟਾਵਾਂਗੇ, ਬਾਲੇ ਵਾਲੀ ਸਾਈਡ ਇਹ ਵੀ। ਇੱਥੋਂ ਅੱਗੇ ਆਪਾਂ ਨੇ ਪੌਣਾ ਬਣਾ ਕੇ ਇਹਨੂੰ ਕੱਟ ਦੇਣਾ। ਕੱਪੜਾ ਬਾਅਦ ਚ ਕੱਟ ਲਿਓ, ਕੱਪੜੇ ਨੂੰ ਨਾਲ ਲੱਗੇ ਰਹਿਣ ਦਿਓ।
ਹੁਣ ਆਪਾਂ ਨੇ ਕੱਪੜੇ ਨੂੰ, ਇਹਨੂੰ ਪੀਸ ਨੂੰ ਕੱਟ ਦੇਣਾ। ਹੁਣ ਤੁਹਾਨੂੰ ਆਹ ਦੇਖੋ, ਇੱਕੇ ਦੀ ਬਖੇ ਦੇ ਵਿੱਚ ਆਪਣੀ ਇਹ ਬੁਕਰਮ ਲੱਗ ਗਈ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਬਖੇ ਨੂੰ ਬੁਕਰਮ ਦੇ ਨਾਲ ਨਾਲ ਆ ਜਿਹੜਾ ਕੱਪੜਾ ਆਪਣਾ ਆਹ ਜਿਹੜੀ ਮੂਹਰੀਆਂ ਦੀ ਲੀਰ ਲਾਈ ਹੈ, ਇਹਨੂੰ ਇਹਦੇ ਨਾਲ ਨਾਲ ਮੋੜ ਦੇਣਾ। ਬੁਕਰਮ ਦੇ ਨਾਲ ਨਾਲ ਤੁਸੀਂ ਮੋੜ ਦੇਣਾ ਬਿਲਕੁਲ। ਜਿੱਥੇ ਆਪਾਂ ਨੇ ਬਖਾ ਲਾਇਆ, ਬਖੇ ਨਾਲ ਆਪਣੇ ਬੁਕਰਮ ਤੇ ਲੀਰ ਇਕੱਠੀ ਜਿਹੜੀ ਆ, ਉੱਥੇ ਬਖਾ ਲਾ ਦੇਣਾ ਆਪਾਂ ਨੇ। ਤਾਂ ਹੁਣ ਆਪਣੇ ਕੋਲੇ ਜਿਹੜੀ ਆਪਣੇ ਆਹ ਲੀਰ ਜ਼ਿਆਦਾ ਆ ਗਈ ਆਪਣੀ ਬੁਕਰਮ ਤੋਂ, ਆਪਣੇ ਆਹ ਦੇਖੋ ਲੀਰ ਜ਼ਿਆਦਾ ਆ ਗਈ, ਇਹਨੂੰ ਆਪਾਂ ਨੇ ਕੱਟ ਦੇਣਾ ਹੈਗਾ। ਤੇ ਇਧਰੋਂ ਵੀ ਆਪਾਂ ਨੇ ਕੱਟ ਲੈਣਾ। ਹੁਣ ਤੁਹਾਨੂੰ ਜਿਹੜਾ ਟੌਪਿਕ ਅਸੀਂ ਸਮਝਾਇਆ ਸੀ ਵੀ ਤੁਹਾਡੀ ਲਵ ਦੇ ਉੱਤੇ ਜਿਹੜੀ ਆਪਣੀ ਆਹ ਭੈਣਾਂ ਦੀ ਇਹ ਇੱਥੋਂ ਮੋੜ ਦਿੰਦੀਆਂ ਨੇ, ਇੱਥੋਂ ਮੋੜਨ ਦੀ ਲੋੜ ਨਹੀਂ ਰਹੀ ਹੁਣ। ਇਹ ਇੱਥੇ ਬੁਕਰਮ, ਆਪਣੀ ਬੁਕਰਮ ਦਾ ਆਪਣਾ ਸਿਰਾ ਹੈਗਾ, ਉੱਥੋਂ ਆਪਾਂ ਨੇ ਮੋੜ ਦੇਣਾ। ਆਹ ਦੇਖੋ, ਇਹਦੀ ਲਵ ਆਪ ਦੇ ਆਪ ਇੰਨੀ ਅੰਦਰ ਚਲੀ ਗਈ। ਕੱਪੜਾ ਆਪਣਾ ਉਨਾ ਹੀ ਲੱਗੇਗਾ, ਸਿਲਾਈ ਦੇ ਵਿੱਚ ਜਿੰਨਾ ਕੱਪੜਾ ਆਇਆ ਉਨਾ ਹੀ ਲੱਗਿਆ ਜਿੰਨਾ ਆਮ ਆਪਾਂ ਮਾਰ ਦਿੰਦੇ ਆ, ਪਰ ਇਹਦੇ ਨਾਲ ਸੁਖਿਆਈ ਵੱਧ ਹੈ ਕਿਉਂਕਿ ਇਹ ਨੁੱਕਰ ਆ ਗਈ ਆਹ ਬੁਕਰਮ ਦੀ, ਇਹਦੇ ਤੋਂ ਸਫਾਈ ਆਊਗੀ। ਤੁਸੀਂ ਜਦੋਂ ਇਹਨੂੰ ਧਰਨਾ ਹੈਗਾ, ਇਹਨੂੰ ਬਿਲਕੁਲ ਸਾਫ਼ ਕਰਕੇ ਧਰਨਾ। ਸਭ ਤੋਂ ਜਿਹੜਾ ਮੇਨ ਬਖਾ ਹੁੰਦਾ ਆਪਣਾ, ਇਹ ਬਖਾ ਹੁੰਦਾ ਤੇ ਉੱਪਰਲਾ ਬਖਾ ਹੁੰਦਾ। ਜਦੋਂ ਉੱਪਰਲੇ ਬਖੇ ਲਾ ਕੇ ਫਿਰ ਡਿਜ਼ਾਈਨ ਤਾਂ ਜਿਵੇਂ ਮਰਜ਼ੀ ਭਰੀ ਚੱਲੋ, ਤੁਹਾਨੂੰ ਡਿਜ਼ਾਈਨ ਦੀ ਤਾਂ ਕੋਈ ਦਿੱਕਤ ਆਉਣੀ ਹੋਈ ਨਹੀਂ। ਇਹਨੂੰ ਬਿਲਕੁਲ ਉਹ ਕਰਕੇ ਲਾਉਣਾ। ਇਹ ਬਖਾ ਆਪਾਂ ਨੇ ਇਹ ਲਾ ਲਿਆ, ਦੇਖੋ ਬਿਲਕੁਲ ਸਾਫ਼ ਬਖਾ ਲੱਗਿਆ ਹੈਗਾ ਇਹ, ਕੋਈ ਇਹਦੀ ਲਵ ਨਹੀਂ ਬਾਹਰ ਆਉਂਦੀ, ਕੋਈ ਇਹਦੀ ਦਿੱਕਤ ਨਹੀਂ ਆਉਂਦੀ ਜੀ। ਹੁਣ ਆਪਾਂ ਨੇ ਜਿਹੜਾ ਉੱਪਰਲਾ ਬਖਾ ਲਾਉਣਾ, ਇਹਨੂੰ ਆਪਾਂ ਨੂੰ ਇਸ ਲੋਟੀ ਆ ਦੇਖੋ, ਆਹ ਸਿਉਣਾ ਸਾਫ਼ ਪਈਆਂ ਨੇ, ਐਸੇ ਲੋਟੀ ਆਪਾਂ ਨੇ ਇੱਧਰਲੇ ਸਿਰੇ ਤੇ ਜਾ ਪਹੁੰਚਣਾ, ਆਹ ਸਿਰੇ ਤੇ ਆਪਾਂ ਨੇ ਜਿੰਨੀ ਆਪਣੀ ਚੌੜੀ ਬੁਕਰਮ ਹੈ ਉਸ ਸਿਰੇ ਤੇ ਜਾ ਪਹੁੰਚਣਾ। ਸਭ ਤੋਂ ਸੌਖਾ ਜਿਹਾ ਟੌਪਿਕ ਆ। ਦੇਖੋ ਆਪਾਂ ਨੂੰ ਉਵੇਂ ਹੀ ਪਤਾ ਲੱਗੀ ਜਾਂਦਾ, ਜਦੋਂ ਆਪਾਂ ਨੇ ਐਸ ਲੋਟ ਦੱਬ ਲਿਆ ਕੱਪੜਾ, ਉਵੇਂ ਹੀ ਪਤਾ ਲੱਗੀ ਆਪਣੇ ਥੱਲੜੇ ਕੱਪੜੇ ਦਾ। ਆਹ ਦੇਖੋ, ਆਹ ਸਿਉਣ ਆ ਗਈ, ਇਹਨੂੰ ਐਂ ਖਿੱਚ ਕੇ ਰੱਖੋ, ਇਹਨੂੰ ਖਿੱਚ ਕੇ ਟਪਾਓ ਸਿਉਣ ਨੂੰ, ਬਿਲਕੁਲ ਨਾ ਖਿੱਚੋ। ਉੱਪਰਲਾ ਕੱਪੜਾ ਜੇ ਤੁਸੀਂ ਐਂ ਖਿੱਚੀ ਜਾਓਗੇ, ਆਖਾ ਮੈਂ ਆਹ ਕੱਪੜਾ ਖਿੱਚ ਲਿਆ, ਆਹ ਵਲ ਦਿਖਾਈ ਦੇਣ ਲੱਗ ਗਏ। ਉੱਪਰਲਾ ਕੱਪੜਾ ਕਦੇ ਨਾ ਖਿੱਚੋ, ਉੱਪਰਲੇ ਕੱਪੜੇ ਨੂੰ ਤਾਂ ਸਮਕਾ ਐਂ ਢਿੱਲ ਛੱਡ ਕੇ ਲਈ ਆਓ, ਤੁਰੇ ਆਓ ਤੁਸੀਂ।
ਇੱਕ ਚੀਜ਼ ਤੁਹਾਨੂੰ ਇਹਦੇ ਵਿੱਚ ਹੋਰ ਦੱਸ ਦਿਆਂਗੇ। ਆ ਪਿੱਛੇ ਆਪਾਂ ਜਿਹੜੀ ਸਿਉਣ ਆਪਾਂ ਟੱਪੇ ਆ, ਦੇਖੋ ਬਿਲਕੁਲ ਇਹ ਸਿਉਣ ਸਿੱਧੀ ਹੈ। ਇਹ ਬਿਲਕੁਲ ਜਿਹੜੀ ਸਿਉਣ ਸਿੱਧੀ ਹੈ, ਜਦੋਂ ਆਪਾਂ ਦੋਨੇ ਸਿਉਣਾਂ ਸਿੱਧੀਆਂ ਰੱਖ ਲਈਆਂ, ਇੱਧਰਲੀ ਵੀ ਸਿਉਣ ਸਿੱਧੀ ਤੇ ਇੱਧਰਲੀ ਵੀ, ਬਿਲਕੁਲ ਸਿਉਣਾਂ ਮਿਲ ਜਾਣਗੀਆਂ। ਕਈ ਵਾਰੀ ਭੈਣਾਂ ਕੀ ਕਰਦੀਆਂ ਨੇ, ਆਹ ਕੱਪੜੇ ਨੂੰ ਉੱਤੇ ਖਿੱਚ ਕੇ ਸਿਉਣ ਉਰੇ ਲੈ ਜਾਂਦੀਆਂ ਨੇ, ਜਾਂ ਉਹਨੂੰ ਢਿੱਲਾ ਪਾ ਲੈਣਗੀਆਂ, ਸਿਉਣ ਇੱਧਰ ਆ ਜੂਗੀ। ਇੱਥੋਂ ਤੋਂ ਤੁਸੀਂ ਮਿਲਾ ਲਈ, ਜਿਹੜੀ ਆਹ ਚੀਜ਼ ਆ ਇੱਥੇ ਆ ਕੇ ਸਿਉਣਾਂ ਦਾ ਫਰਕ ਪੈ ਜਾਂਦਾ, ਸਲਵਾਰ ਆਟੋਮੈਟਿਕ ਘੁੰਮ ਜਾਂਦੀ ਹੈਗੀ। ਤੇ ਹੁਣ ਆਪਣੇ ਇੱਥੋਂ ਵੀ ਆ ਤੁਹਾਨੂੰ ਦੱਸੀ ਜਾਂਦੇ ਵੀ ਆ ਦੇਖੋ, ਬਿਲਕੁਲ ਮੈਂ ਕੋਈ ਚੀਜ਼ ਨਹੀਂ ਖਿੱਚੀ ਹੋਈ, ਬਿਲਕੁਲ ਸਿਉਣ ਸਿੱਧੀ ਪਈ ਹੈ। ਇਹਨੂੰ ਕੀ ਕਰਨਾ ਤੁਸੀਂ ਪੋਲੇ ਹੱਥ ਨਾਲ ਹੀ। ਆ ਦੇਖੋ, ਬਿਲਕੁਲ ਇਹ ਸਿਉਣ ਵੀ ਸਿੱਧੀ ਹੈ, ਇਹ ਸਿਉਣ ਵੀ ਸਿੱਧੀ ਹੈ। ਇਹ ਹੁਣ ਤੁਹਾਨੂੰ ਕੀ ਦਿਖਾਉਣੇ ਆ, ਇਹਦੇ ਵਿੱਚ ਇੱਕ ਚੀਜ਼ ਹੋਰ ਦਿਖਾ ਦਿੰਦੇ ਆਪਾਂ। ਜਦੋਂ ਤੁਸੀਂ ਆਹ ਦੋਨੇ ਸਿਉਣਾ ਮਿਲਾਓਗੇ, ਆਹ ਦੇਖੋ, ਆਹ ਬਾਲੇ ਵਾਲੀ ਸਿਉਣ ਆ ਗਈ, ਇਧਰੋਂ ਆਹ ਆ ਗਈ। ਇਹਨੂੰ ਤੁਸੀਂ ਐ ਮਿਲਾਓ, ਇੱਥੋਂ ਮਿਲਿਆ ਲਈ, ਤੁਸੀਂ ਆਪਦੇ ਆਪ ਦੇਖੋ, ਆਹ ਦੇਖੋ, ਬਿਲਕੁਲ ਸਿੱਧੀਆਂ ਸਿਉਣਾ ਆ ਗਈਆਂ। ਇਹ ਦੋਨੇ ਸਿਉਣਾ ਆ ਗਈਆਂ। ਅੱਜ ਇੱਥੇ ਫਿੱਕਾ ਰੰਗ ਦੀਂਦਾ ਦੋਨਾਂ ਸਾਈਡਾਂ ਤੇ, ਇਹ ਸਿਉਣਾ ਇੱਥੇ ਆ ਗਈਆਂ। ਹੁਣ ਜਦੋਂ ਤੁਸੀਂ ਇੱਥੋਂ ਇਹਨੂੰ ਸਲਵਾਰ ਨੂੰ ਚੱਕੋਗੇ, ਇਹ ਆਹ ਚੀਜ਼ ਝਾੜੋਗੇ ਤੁਸੀਂ, ਇਹਨੂੰ ਝਾੜ ਕੇ ਸਿੱਧਾ ਕਰਕੇ ਦੇਖੋ, ਆਹ ਚੀਜ਼ ਬਣਾ ਲਈ ਆਪਾਂ ਨੇ, ਇੱਥੋਂ ਮਿਲਾ ਲਈਆਂ। ਹੁਣ ਤੁਸੀਂ ਇੱਥੋਂ ਦੇਖੋ, ਆਹ ਸਿਉਣ ਆਹ ਰੜਕਦੀ ਤੁਰੀ ਜਾਂਦੀ ਹੈ ਸਿਉਣ। ਆਹ ਦੇਖੋ, ਇਹ ਆਹ ਦੇਖੋ, ਇਹ ਆਹ ਦੇਖੋ, ਬਰਾਬਰ ਮਿਲਦੀ ਹੈ ਨਾ ਸਿਉਣ। ਇਹਦੇ ਵਿੱਚ ਆਪਾਂ ਕੁਝ ਨਹੀਂ ਕੀਤਾ, ਸਾਰੇ ਜਿਹੜੀ ਨੁਕਤਾਚੀਨੀ, ਜਿਹੜਾ ਟੌਪਿਕ ਹੈ, ਇਹਦੇ ਵਿੱਚ ਆ ਜਾਂਦਾ ਸਲਵਾਰ ਦੇ ਵਿੱਚ। ਜਦੋਂ ਤੁਸੀਂ ਉੱਪਰਲੇ ਕੱਪੜੇ ਨੂੰ ਖਿੱਚ ਲੈਂਦੇ ਆ, ਸਲਵਾਰ ਦੀ ਇਹ ਮੂਹਰੀ ਫਿਰ ਜਾਂਦੀ ਹੈਗੀ, ਆਹ ਚੀਜ਼ ਫਿਰ ਜਾਂਦੀ ਹੈਗੀ, ਤਾਂ ਸਲਵਾਰ ਉੱਪਰੋਂ ਤਾਂ ਆਪਾਂ ਸਹੀ ਕਰ ਲੈਂਦੇ ਹਾਂ, ਫਿਰ ਥੱਲੋਂ ਘੁੰਮਣ ਲੱਗ ਜਾਂਦੀ ਹੈਗੀ। ਦੋਨੇ ਚੀਜ਼ਾਂ ਜੇ ਸਹੀ ਰੱਖੋਗੇ, ਕਦੇ ਸਲਵਾਰ ਨਹੀਂ ਘੁੰਮੂਗੀ। ਤਾਂ ਹੁਣ ਆਪਾਂ ਇਹਦੇ ਨਾਲ ਇੱਕ ਵਖਾ ਹੋਰ ਲਾ ਦਿਆਂਗੇ ਆਪਾਂ। ਇਹ ਵਖਾ ਆਪਾਂ ਨੇ ਲਾ ਲਿਆ। ਇਹਦੇ ਵਿੱਚ ਹੁਣ ਤੁਸੀਂ ਜਿਹੜਾ ਮਰਜ਼ੀ ਬੇਸ਼ੱਕ ਸਿੱਧੇ ਵਖਾਂ ਦਾ ਡਿਜ਼ਾਈਨ ਭਰ ਲਓ, ਬੇਸ਼ੱਕ ਆਪਾਂ ਇੱਥੋਂ ਕੱਟ ਮਾਰ ਕੇ ਡਿਜ਼ਾਈਨ ਭਰ ਲਓ। ਤੇ ਜਿਹੜਾ ਮੱਛੀ ਕਾਟਾ, ਕਈ ਭੈਣਾਂ ਕਹਿੰਦੇ ਵੀ ਸਾਨੂੰ ਲਹਿਰੀਆ ਨਹੀਂ ਪਾਉਣਾ ਆਉਂਦਾ, ਲਹਿਰੀਏ ਦਾ ਵੀ ਤੁਹਾਨੂੰ ਦੱਸ ਦਿੰਦੇ ਹਾਂ। ਆਹ ਦੇਖੋ, ਜਦੋਂ ਆਪਾਂ ਮਸ਼ੀਨ ਜ਼ਿਆਦਾ ਟੱਕਰਦੇ ਆ, ਹੱਥ ਘੱਟ ਹਿਲਾਉਂਦੇ ਆ, ਲਹਿਰੀਆ ਸਿੱਧਾ ਪੈਂਦਾ। ਮਸ਼ੀਨ ਘੱਟ ਟੱਕਰੋ ਤੇ ਹੱਥ ਨੂੰ ਵੱਧ ਹਿਲਾਓ, ਐ ਲੋ ਤਾਂ। ਆਹ ਦੇਖੋ, ਬਿਲਕੁਲ ਆਪਣਾ ਇਹ ਲਹਿਰੀਆ ਪੈਂਦਾ, ਕਿਉਂਕਿ ਜਦੋਂ ਆਪਾਂ ਮਸ਼ੀਨ ਜ਼ਿਆਦਾ ਟੱਕਰ ਲਈਏ, ਹੱਥ ਘੱਟ ਹਿਲਾਉਣੇ ਆ, ਫਿਰ ਇਹ ਲਹਿਰੀਆ ਨਹੀਂ ਪੈਂਦਾ, ਸਿੱਧੇ ਹੀ ਵਖਾ ਤੁਰਿਆ ਜਾਂਦਾ ਰਹਿੰਦਾ। ਮਸ਼ੀਨ ਨੂੰ ਥੋੜਾ ਜਿਹਾ ਹਲਕੀ ਚਲਾਓ, ਹੱਥ ਇਹ ਆਪਣਾ ਵੱਧ ਹਿਲਾਓ, ਤਾਂ ਲਹਿਰੀਆ ਗੋਲ ਪਊ ਇਹਦੇ ਵਿੱਚ।